ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਰਦਾਰ ਬਲਕਾਰ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਰਦਾਰ ਬਲਕਾਰ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਰਦਾਰ ਬਲਕਾਰ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਕਿਸਾਨ ਬਲਕਾਰ ਸਿੰਘ ਜੀ, ਜੇ ਪਿੰਡ ਤੇੜਾ ਤੇ ਜ਼ਿਲ੍ਹਾ ਤਹਿਸੀਲ ਅਜਨਾਲਾ Amritsar ਤੋਂ, ਜਿਹੜਾ ਸਾਡੇ ਨਾਲ 12 ਤਰੀਕ ਤੋਂ ਉੱਥੇ ਗਏ ਸੀ Shambhu Border ਤੇ। 13 ਇਹ ਡਟੇ ਹੋਏ ਸੀ ਉੱਥੇ ਸਾਡੇ ਨਾਲ। ਜਦੋਂ 13 ਤਰੀਕ ਨੂੰ ਸਾਡੇ ਗੋਲੇ ਮਾਰੇ ਗਏ ਇਹਨਾਂ ਨੂੰ, ਉਦੋਂ ਸਿਹਤ ਇਹਨਾਂ ਦੀ ਢਿੱਲੀ ਹੋ ਗਈ। ਫਿਰ 21 ਤਰੀਕ ਨੂੰ ਸਾਡੇ ਤੇ ਮਤਲਬ ਉਹਨਾਂ ਨੇ, ਪ੍ਰਸ਼ਾਸਨ ਨੇ ਗੋਲੇ ਮਾਰੇ ਆ, ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ, ਅਥਰੂ ਗੈਸ ਸੁੱਟੇ। ਉਦੋਂ ਤੋਂ ਇਹ ਢਿੱਲੇ ਚੱਲੇ ਆ ਰਹੇ ਸੀ ਥੋੜ੍ਹੇ ਜਿਹੇ। ਇਹਨਾਂ ਦੀ ਸਿਹਤ 'ਚੋਂ ਹੁਣ ਥੋੜ੍ਹੀ ਜਿਹੀ ਆਂਦੇ ਤਕਲੀਫ ਮੈਨੂੰ ਜ਼ਿਆਦਾ ਹੋਈ ਹੈ ਤੇ ਮੈਂ ਪਿੰਡ ਜਾਣਾ ਹੈ। ਇਹ ਰਾਜਪੁਰੇ ਸਟੇਸ਼ਨ ਤੇ ਆ ਕੇ ਬੈਠੇ ਹੀ ਆ, ਮੁੰਡੇ ਛੱਡ ਕੇ ਗਏ ਆ ਤੇ ਉੱਥੇ ਇਹਨਾਂ ਦੀ ਡੈਥ ਹੋ ਗਈ ਹੈ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਜੀ, ਇਹਨਾਂ ਨੂੰ, ਕਿਸਾਨ, ਛੋਟੇ ਕਿਸਾਨ ਨੇ, ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਔਰ ਇੱਕ ਪਰਿਵਾਰ ਦੇ ਜੀਅ ਨੂੰ ਜਿਹੜੀ ਐਲਾਨ ਕੀਤਾ ਸਰਕਾਰ ਨੇ ਨੌਕਰੀ ਦਿੱਤੀ।
ਮੈਂ ਕਾਮਰੇਡ ਧਨਵੰਤ ਖਤਰਾਏ ਕਲਾਂ, ਕਿਰਤੀ ਕਿਸਾਨ ਯੂਨੀਅਨ ਪੰਜਾਬ ਦਾ ਸੂਬਾ ਸਕੱਤਰ ਹਾਂ। ਬਹੁਤ ਦੁੱਖ ਦੀ ਗੱਲ ਹੈ ਕਿ ਇਹ ਕਿਸਾਨ ਜਿਹੜਾ ਬਲਕਾਰ ਸਿੰਘ ਸਾਥੋਂ ਵਿਛੜ ਚੁੱਕਾ, ਕਿਸਾਨ ਲਹਿਰ ਚੋਂ ਇੱਕ ਹੋਰ ਸਾਥੀ ਕਿਰਿਆ। ਸਰਕਾਰ ਨੇ ਜੋ ਵਾਅਦਾ ਖਿਲਾਫੀ ਕੀਤੀ ਸੀ, 13 ਮਹੀਨੇ ਦਿੱਲੀ ਬਾਰਡਰਾਂ ਤੇ ਬੈਠ ਕੇ ਕੇਂਦਰ ਸਰਕਾਰ ਨੇ ਜੋ ਕਿਸਾਨਾਂ, ਮਜ਼ਦੂਰਾਂ, ਦੱਬੇ ਕੁਚਲੇ ਲੋਕਾਂ ਨਾਲ, ਜਿਹਦੇ 'ਚ 750 ਕਿਸਾਨ ਵੀ ਸ਼ਹੀਦ ਹੋਇਆ, ਉਹਨਾਂ ਨਾਲ ਲਿਖਤੀ ਵਾਅਦਾ ਕਰਕੇ MSP ਦੀ C2550 ਨਾਲ ਜਿਹੜਾ ਉਹ ਲਾਗੂ ਕਰਨ ਦੀ ਗੱਲ ਕਰਕੇ ਔਰ ਲਖੀਮਪੁਰ ਖੀਰੀ ਦੇ ਕਾਤਲਾਂ ਨੂੰ ਜਿਹੜਾ ਸਜ਼ਾ ਦਿਵਾਉਣ ਲਈ ਔਰ ਜਾਂ ਬਿਜਲੀ ਐਕਟ 2020 ਰੱਦ ਕਰਾਉਣ ਲਈ, ਕਰਜ਼ਾ ਮਾਫੀ ਲਈ, ਕਿਸਾਨਾਂ ਦੇ ਜਿਹੜੇ ਸ਼ਹੀਦ ਹੋਏ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦਿਵਾਉਣ ਲਈ ਜਾਂ ਜਿਹੜੇ ਸਾਡੇ ਤੇ ਕੇਸ ਬਣੇ ਸੀ ਮੋਰਚੇ ਦੇ ਦਰਮਿਆਨ ਉਹਨਾਂ ਕੇਸਾਂ ਨੂੰ ਰੱਦ ਕਰਾਉਣ ਲਈ ਜਾਂ ਜਿਹੜੇ ਯੂਪੀ 'ਚ ਲਖੀਮਪੁਰ ਖੀਰੀ 'ਚ ਕਿਸਾਨਾਂ ਦੇ ਪਰਚੇ ਦਰਜ ਹੋਏ ਆ, ਇਹ ਸਾਰੀਆਂ ਲਿਖਤੀ ਮੰਗਾਂ ਮੰਨ ਕੇ ਮੋਦੀ ਨੇ ਜਿਹੜੀ ਵਾਅਦਾ ਖਿਲਾਫੀ ਕੀਤੀ ਆ, ਉਹਦਾ ਕਰਕੇ ਜਿਹੜੇ ਕਿਸਾਨਾਂ ਨੂੰ ਮੋਰਚੇ ਲਾਉਣੇ ਪੈ ਰਹੇ ਆ। ਮੋਦੀ ਕਾਰਪੋਰੇਟਾਂ ਦੀ ਗੱਲ ਕਰਦਾ, ਕਿਸਾਨਾਂ ਮਜ਼ਦੂਰਾਂ ਦੀ ਨਹੀਂ ਕਰਦਾ। ਸਾਰੀਆਂ ਪ੍ਰਾਈਵੇਟੇਸ਼ਨ ਇਹਨੇ ਸ਼ੁਰੂ ਕੀਤੀ ਹੋਈ ਆ, ਪ੍ਰਾਈਵੇਟ ਨੀਤੀਆਂ ਲਾਗੂ ਕਰ ਰਿਹਾ। ਕੇਂਦਰ ਸਰਕਾਰ ਜਿਹੜੀ ਹੈ ਉਹ BJP ਦੀ ਸਰਕਾਰ ਜਿਹੜੀ ਹੈ ਉਹ ਕਾਰਪੋਰੇਟ ਦੀਆਂ ਕਹਾਣੀਆਂ, WTO ਦੀਆਂ ਜੋ ਨੀਤੀਆਂ, ਉਹਨਾਂ ਨੂੰ ਬੜੀ ਤੇਜ਼ੀ ਨਾਲ ਜਿਹੜਾ ਉਹ ਲਾਗੂ ਕਰ ਰਿਹਾ। ਤੋ ਇਹ ਅੱਜ ਸਾਡਾ ਸ਼ਹੀਦ ਕਿਸਾਨ ਹੈ, ਉਹਨੂੰ ਅਸੀਂ ਆਪਣੀ ਜਥੇਬੰਦੀ ਕਿਰਤੀ ਕਿਸਾਨ ਯੂਨੀਅਨ ਵੱਲੋਂ ਸ਼ਰਧਾ ਦੇ ਫੁੱਲ ਅਰਪਣ ਕਰਦੇ ਹਾਂ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪਰਿਵਾਰ ਦੀ ਆਰਥਿਕ ਮਦਦ ਕੀਤੀ ਜਾਵੇ, ਇੱਕ ਜੀਅ ਨੂੰ ਨੌਕਰੀ ਦਿੱਤੀ ਜਾਵੇ, ਕਰਜ਼ਾ ਜੇ ਉਹਦਾ ਕਰਜ਼ੇ ਤੇ ਲੀਕ ਮਰਵਾਈ ਜਾਵੇ। ਇਹ ਅੱਜ ਅਸੀਂ ਮੰਗ ਕਰਦੇ ਹਾਂ ਕਿ ਪਰਿਵਾਰ ਦੀ ਹੈਲਪ ਕਰੇ ਸਰਕਾਰ ਔਰ ਕੇਂਦਰ ਸਰਕਾਰ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਅਧੂਰੀਆਂ ਛੱਡ ਕੇ ਗਈ ਹੈ, ਉਹਨੂੰ ਪੂਰੀਆਂ ਕਰੇ। ਹੁਣ ਤਾਂ ਚੋਣ ਜਾਬਤਾ ਲੱਗ ਗਿਆ, ਹੁਣ ਤਾਂ ਅਗਲੀ ਸਰਕਾਰ ਜਿਹੜੀ ਆ ਉਹਦੇ ਨਾਲ ਇਹ ਲੜਾਈ ਜਿਹੜੀ ਆ ਸਾਡੀ ਜਾਰੀ ਰਹੂਗੀ। ਔਰ ਮੈਂ ਅਖੀਰ 'ਚ ਮੀਡੀਆ ਦਾ ਧੰਨਵਾਦ ਕਰਦਾ ਜਿਹੜਾ ਸਾਨੂੰ ਪੂਰੀ ਦੁਨੀਆ 'ਚ ਉਛਾਲ ਰਿਹਾ, ਜਿਹਨੇ ਸਾਡੀ ਹਰ ਮੋਰਚੇ 'ਚ, ਦਿੱਲੀ ਮੋਰਚੇ 'ਚ ਜਾਂ Amritsar 'ਚ ਲਾਉਂਦੇ ਹਾਂ ਜਾਂ ਜਿੱਥੇ ਵੀ ਮੋਰਚਾ ਲੱਗਦਾ, ਉੱਥੇ ਮੀਡੀਆ ਸਾਡੀ ਗੱਲ ਉਛਾਲਦਾ। ਅਸੀਂ ਮੀਡੀਆ ਦੇ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰਦਾਰ ਬਲਕਾਰ ਸਿੰਘ ਜਿਹੜੇ ਸਾਡੇ ਪਿੰਡ ਤੇੜਾ ਖੁਰਦ ਦੇ ਵਸਨੀਕ ਸੀ। ਇਹ ਜਦੋਂ ਤੋਂ ਸ਼ੰਭੂ ਮੋਰਚਾ ਚੱਲ ਰਿਹਾ ਸੀ, ਉਹਦੇ ਵਿੱਚ ਬੜੀ ਸਰਗਰਮੀ ਨਾਲ ਔਰ ਬਹੁਤ ਤਨਦੇਹੀ ਨਾਲ ਕੰਮ ਕਰ ਰਹੇ ਸੀ। ਕੱਲ੍ਹ ਉੱਥੋਂ ਇਹ ਵਾਪਸ ਆਉਣ ਲੱਗੇ ਸੀ ਤੇ ਇਹਨਾਂ ਦੀ ਰਾਜਪੁਰੇ ਹਾਰਟ ਅਟੈਕ ਨਾਲ ਮੌਤ ਹੋ ਗਈ ਹੈ ਤੇ ਅੱਜ ਉਹਨਾਂ ਦਾ ਜਥੇਬੰਦੀਆਂ ਦੀਆਂ ਸਾਰਿਆਂ ਦੀ ਅਗਵਾਈ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ। ਤੇ ਜਿੱਥੇ ਅਸੀਂ ਪਿੰਡ ਦੁੱਖ ਵੀ ਮਹਿਸੂਸ ਕਰ ਰਿਹਾ ਵੀ ਸਾਡਾ ਬਹੁਤ ਵਧੀਆ ਇਨਸਾਨ ਪਿੰਡ ਚੋਂ ਚਲੇ ਗਏ ਆ, ਔਰ ਇਸ ਗੱਲ ਦਾ ਅਸੀਂ ਮਾਣ ਵੀ ਮਹਿਸੂਸ ਕਰਦੇ ਹਾਂ ਕਿ ਸਾਡੇ ਪਿੰਡ ਨੂੰ ਇਹ ਫਖਰ ਵੀ ਹੈ ਵੀ ਇੱਕ ਕਿਸਾਨੀ ਲਹਿਰ ਦੇ ਵਿੱਚ ਸਾਡੇ ਪਿੰਡ ਦੀ ਇੱਕ ਆਹੂਤੀ ਪਈ ਹੈ, ਸ਼ਹੀਦੀ ਪਈ ਹੈ। ਇਸ ਲਈ ਅਸੀਂ ਸਾਰਾ ਪਿੰਡ ਇਸ ਗੱਲ ਤੇ ਮਾਣ ਵੀ ਕਰਦੇ ਹਾਂ ਤੇ ਅਸੀਂ ਇਸ ਗੱਲ ਦਾ ਦੁੱਖ ਵੀ ਮਹਿਸੂਸ ਕਰਦੇ ਹਾਂ ਕਿ ਸਾਨੂੰ ਇੱਕ ਬਹੁਤ ਪਿਆਰਾ ਇਨਸਾਨ ਸਾਡੇ ਤੋਂ ਸਦਾ ਲਈ ਚਲਾ ਗਿਆ। ਅਸੀਂ ਆਪਣੇ ਸਰਦਾਰ ਬਲਕਾਰ ਸਿੰਘ ਜੀ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ, ਪਿੰਡ ਵੱਲੋਂ, ਪੰਚਾਇਤ ਵੱਲੋਂ, ਨੌਜਵਾਨ ਸਭਾ ਵੱਲੋਂ, ਕਲੱਬ ਵੱਲੋਂ ਸ਼ਰਧਾਂਜਲੀ ਭੇਂਟ ਕਰਦੇ ਹਾਂ ਤੇ ਪਰਿਵਾਰ ਦੇ ਨਾਲ ਦਿਲੀ ਹਮਦਰਦੀ ਦਾ ਪ੍ਰਗਟਾਵਾ ਕਰਦੇ ਹਾਂ।
ਕੀ ਮੰਗ ਕਰਦੇ ਸਰਕਾਰ ਕੋਲੋਂ ਤੁਸੀਂ?
ਅਸੀਂ ਮੰਗ ਹੈ ਜੀ ਕਿ ਕਿਸਾਨ ਜਿਹੜੇ ਸ਼ਹੀਦ ਹੋਏ ਆ ਸਰਦਾਰ ਬਲਕਾਰ ਸਿੰਘ, ਉਹਨਾਂ ਦੇ ਪਰਿਵਾਰ ਦੀ ਬਾਂਹ ਫੜੀ ਜਾਵੇ, ਕਿਉਂਕਿ ਬਹੁਤ ਜਿਹੜੀ ਥੱਲੜੀ ਕਿਸਾਨੀ ਦੇ ਵਿੱਚੋਂ ਸੀ, ਇਹ ਬੇਜ਼ਮੀਨਾ ਕਿਸਾਨ ਸੀ ਔਰ ਪਰਿਵਾਰ ਤਹਿਤ ਇਹਨਾਂ ਦੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ, ਉਹਨਾਂ ਦੀ ਕੋਈ ਯੋਗ ਸਹਾਇਤਾ ਕੀਤੀ ਜਾਵੇ ਔਰ ਜੋ ਵੀ ਪ੍ਰਸ਼ਾਸਨ ਇਹ ਕਰ ਸਕਦਾ ਹੈ, ਇਹ ਬਹੁਤ ਹੀ ਜ਼ਰੂਰੀ ਹੈ ਕਿਉਂਕਿ ਪਰਿਵਾਰ ਦੀ ਬਹੁਤ ਆਰਥਿਕ ਹਾਲਤ ਬਹੁਤ ਖਰਾਬ ਹੈ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਪਰਿਵਾਰ ਦੀ ਬਾਂਹ ਫੜੀ ਜਾਵੇ। ਔਰ ਅਸੀਂ ਅੱਜ ਇੱਕ ਚੀਜ਼ ਹੋਰ ਜਿਹੜੀ ਨੋਟ ਕੀਤੀ, ਇੱਕ ਸਿਆਸੀ ਪਾਰਟੀ ਦਾ ਇੱਥੇ ਨੁਮਾਇੰਦਾ ਆਇਆ, ਨਾਮ ਨਹੀਂ ਲੈਣਾ ਚਾਹੁੰਦਾ ਮੈਂ ਸਿਆਸੀ ਪਾਰਟੀ ਦਾ, ਔਰ ਸਾਡੇ ਲਈ ਦੁੱਖ ਵਾਲੀ ਗੱਲ ਹੈ ਕਿ ਅਸੀਂ ਵੋਟਾਂ ਬਟੋਰਨ, ਵੋਟਾਂ ਦੀ ਫਸਲ ਵੱਢਣ ਅਸੀਂ ਆਉਂਦੇ ਹਾਂ, ਅੱਜ ਸਿਰਫ ਇੱਕ ਪਾਰਟੀ ਦਾ, ਸਿਆਸੀ ਪਾਰਟੀ ਦਾ ਨੁਮਾਇੰਦਾ ਆਇਆ ਔਰ ਹੱਕ ਜਿਹੜੀ ਹੁਕਮਰਾਨ ਪਾਰਟੀ ਹੈ ਚਾਹੇ ਵਿਰੋਧੀ ਪਾਰਟੀ ਹੈ, ਕਿਸੇ ਦਾ ਕੋਈ ਨੁਮਾਇੰਦਾ ਸਰਦਾਰ ਬਲਕਾਰ ਸਿੰਘ ਦੇ ਅੰਤਮ ਸੰਸਕਾਰ ਵਿੱਚ ਅਜੇ ਤੱਕ ਨਹੀਂ ਆਇਆ। ਔਰ ਮੈਂ ਨਿੱਜੀ ਤੌਰ ਤੇ ਸਾਰਿਆਂ ਨੂੰ ਇਹ ਮੈਸੇਜ ਵੀ ਦਿੱਤੇ ਆ, ਫੋਨ ਤੇ ਗੱਲ ਵੀ ਕੀਤੀ ਆ, ਮੈਂ ਕਹਿਣਾ ਨਹੀਂ ਚਾਹੁੰਦਾ ਕਿਹਦੇ ਨਾਲ ਕੀਤੀ, ਸਾਰਿਆਂ ਨਾਲ ਫੋਨ ਤੇ ਗੱਲ ਹੋਈ ਆ, ਪਰ ਸਿਰਫ ਇੱਕ ਸਿਆਸੀ ਪਾਰਟੀ ਦਾ ਨੁਮਾਇੰਦਾ ਆਇਆ, ਹੋਰ ਕੋਈ ਪਾਰਟੀ ਨੇ ਕਿਸੇ ਨੇ ਕੋਈ ਫੋਨ ਨਹੀਂ ਕੀਤਾ, ਕਿਸੇ ਨੇ ਕੋਈ ਪਰਿਵਾਰ ਨਾਲ ਸੰਪਰਕ ਨਹੀਂ ਕੀਤਾ। ਅਸੀਂ ਇਹ ਪਰਿਵਾਰ ਵੱਲੋਂ ਮੰਗ ਕਰਦੇ ਹਾਂ, ਪਿੰਡ ਵੱਲੋਂ ਵੀ ਮੰਗ ਕਰਦੇ ਹਾਂ, ਜਥੇਬੰਦੀਆਂ ਵੱਲੋਂ ਵੀ ਮੰਗ ਕਰਦੇ ਹਾਂ ਕਿ ਪਰਿਵਾਰ ਦੀ ਯੋਗ ਸਹਾਇਤਾ ਕੀਤੀ ਜਾਵੇ ਔਰ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ। ਤੁਹਾਡਾ ਧੰਨਵਾਦ।
ਪੰਜਾਬ ਸਰਕਾਰ ਦੀ ਤਰਫੋਂ ਵੀ ਕੋਈ ਨੁਮਾਇੰਦਾ ਇੱਥੇ ਆਇਆ?
ਪੰਜਾਬ ਸਰਕਾਰ ਦੀ ਤਰਫੋਂ ਸ਼ਾਇਦ ਇੱਕ ਪਟਵਾਰੀ ਸਾਹਿਬ ਆਏ ਆ ਔਰ ਦੁੱਖ ਦੀ ਗੱਲ ਹੈ, ਤਹਿਸੀਲਦਾਰ ਅਜਨਾਲੇ ਜਿਹੜੇ ਆਰਪੀ ਸਿੰਘ ਆ ਸ਼ਾਇਦ, ਉਹਨਾਂ ਨੂੰ ਦੋ ਵਾਰ ਫੋਨ ਕੀਤਾ, ਉਹਨਾਂ ਨੇ ਫੋਨ ਨਹੀਂ ਚੁੱਕਿਆ। ਅਜੇ ਉਹਨਾਂ ਨੂੰ ਪਤਾ ਵੀ ਹੈ ਸ਼ਾਇਦ ਮੇਰੇ ਕੋਲ ਉਹਨਾਂ ਕੋਲ ਫੋਨ ਵੀ ਮੌਜੂਦ ਹੋਏਗਾ, ਪਰ ਉਹਨਾਂ ਨੇ ਦੋ ਵਾਰ ਫੋਨ ਕਰਨ ਦੇ ਬਾਵਜੂਦ ਫੋਨ ਨਹੀਂ ਚੁੱਕਿਆ। ਇੱਕ ਪਟਵਾਰੀ ਸਾਹਿਬ ਸ਼ਾਇਦ ਇੱਕ ਆਏ ਹੋਏ ਆ, ਉਹ ਪਟਵਾਰੀ ਸਾਹਿਬ ਪਹੁੰਚੇ ਜੀ। ਤੁਹਾਡਾ ਧੰਨਵਾਦ।